ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 743 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਗੁਰ ਪੂਰੇ ਜਬ ਭਏ ਦਿਆਲ, ਸਾਹਿਬ ਕਹਿੰਦੇ ਜਦੋਂ ਸ਼ਬਦ ਰੂਪੀ ਗੁਰੂ ਪੂਰਾ ਜਿਹੜਾ ਹੈ, ਪੂਰਨ ਹੈ, ਜਦੋਂ ਮੇਰੇ ਉੱਤੇ ਦਿਆਲ ਹੋਏ, ਕਿਰਪਾ ਕੀਤੀ, ਦੁੱਖ ਬਿਨਸੇ ਪੂਰਨ ਭਈ ਘਾਲ, ਮੇਰੇ ਮਨ ਦੇ ਸਾਰੇ ਦੁੱਖ ਦੂਰ ਕਰ ਦਿੱਤੇ ਤੇ ਮੇਰੀ ਸੇਵਾ, ਮੇਰੀ ਬੰਦਗੀ ਕੀਤੀ ਹੋਈ ਉਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋਈ, ਮੇਰੀ ਕੀਤੀ ਹੋਈ ਮਿਹਨਤ ਦਾ ਮੈਨੂੰ ਫਲ ਮਿਲਿਆ। ਪੇਖ ਪੇਖ ਜੀਵਾਂ ਦਰਸ ਤੁਮਾਰਾ, ਹੇ ਪਰਮਾਤਮਾ ਮੈਂ ਆਪ ਜੀ ਦੇ ਦਰਸ਼ਨ ਕਰਕੇ ਹੀ ਜਿਉਂਦਾ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਉ। ਚਰਨ ਕਮਲ ਜਾਈ ਬਲਿਹਾਰ, ਮੈਂ ਆਪ ਜੀ ਦੇ ਸ਼ਬਦ ਰੂਪੀ ਚਰਨ ਕਮਲ ਦੇ ਫੁੱਲਾਂ ਦੇ ਨਾਲੋਂ ਵੀ ਜਿਹੜੇ ਮੁਲਾਇਮ ਹਨ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਤੁਝ ਬਿਨ ਠਾਕੁਰ ਕਵਣ ਹਮਾਰਾ, ਹੇ ਪਰਮਾਤਮਾ ਆਪ ਜੀ ਤੋਂ ਬਗੈਰ ਸਾਡਾ ਸੰਸਾਰ ਦੇ ਵਿੱਚ ਕੌਣ ਹੈ ਆਸਰਾ? ਆਪ ਜੀ ਹੀ ਇੱਕ ਐਸਾ ਸੱਚਾ ਤੇ ਸੁੱਚਾ ਆਸਰਾ ਹੋ। ਰਹਾਉ ਸਾਧ ਸੰਗਤ ਸਿਉ ਪ੍ਰੀਤ ਬਣਿਆਈ, ਤੇ ਉਸ ਪਰਮਾਤਮਾ ਦੇ ਨਾਲ ਜਿਹਨੇ ਪਰਮਾਤਮਾ ਦੇ ਨਾਲ ਪ੍ਰੀਤ ਪਾਈ ਹੈ ਉਤਨੇ ਸਤ ਸੰਗਤ ਜ਼ਰੂਰ ਕੀਤੀ ਹੈ। ਤੇ ਜਿਹੜਾ ਸਤ ਸੰਗਤ ਵਿੱਚ ਆ ਗਿਆ ਸਮਝ ਲਓ ਉਸ ਨੂੰ ਪਰਮਾਤਮਾ ਪ੍ਰਤੀ ਪਿਆਰ ਹੈ। ਪੂਰਬ ਕਰਮ ਲਿਖਤ ਤੁਰ ਪਾਈ, ਪਿਛਲੇ ਕਰਮਾਂ ਦਾ ਫਲ ਮਿਲ ਜਾਂਦਾ ਹੈ ਜਦੋਂ ਸਤ ਸੰਗਤ ਕਰੀਏ। ਜਪ ਹਰ ਹਰ ਨਾਮ ਅਚਰਜ ਪ੍ਰਤਾਪ, ਉਸ ਪਰਮਾਤਮਾ ਦਾ ਨਾਮ ਅਚਰਜ ਹੈਰਾਨ ਕਰਨ ਵਾਲਾ ਹੈ। ਜਦੋਂ ਬੰਦਗੀ ਵਾਲੇ ਪਾਸੇ ਲੱਗੀਏ ਤੇ ਉਹ ਪਰਮਾਤਮਾ ਨੀਚੈ ਉੱਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ, ਐਸੀ ਦਾਤ ਬਖਸ਼ਿਸ਼ ਕਰਦਾ ਹੈ। ਜਾਲ ਨ ਸਾਕੈ ਤੀਨੇ ਤਾਪ, ਉਹ ਪਰਮਾਤਮਾ ਤਿੰਨੇ ਤਾਪਾਂ ਤੋਂ ਭਾਵ ਵਿਕਾਰਾਂ ਤੋਂ ਮੁਕਤੀ ਦੇ ਦਿੰਦਾ ਹੈ। ਤਿੰਨ ਤਾਪ ਆਦ ਬਿਆਦ ਉਪਾਦ ਦਾ ਦੁੱਖ ਜਿਹੜਾ ਹੈ ਦੂਰ ਹੋ ਜਾਂਦਾ ਹੈ। ਨਿਮਖ ਨਾ ਬਿਸਰੈ ਹਰ ਚਰਨ ਤੁਮਾਰੇ, ਹੇ ਪਰਮਾਤਮਾ ਇੱਕ ਨਿਮਖ ਵੀ ਆਪ ਜੀ ਦੇ ਸ਼ਬਦ ਰੂਪੀ ਚਰਨ ਮੇਰੇ ਮਨ ਤੋਂ ਵਿਸਰਨ ਨਾ, ਇਹ ਮੇਰੀ ਅਰਦਾਸ ਹੈ। ਨਾਨਕ ਮੰਗੈ ਦਾਨ ਪਿਆਰੇ, ਦਾਸ ਨਾਨਕ ਇਹੀ ਦਾਨ ਮੰਗਦਾ ਆਪ ਜੀ ਦੇ ਦਰ ਤੋਂ ਕਿ ਆਪ ਮੈਨੂੰ ਕਦੇ ਵੀ ਹਰ ਹਾਲਤ ਵਿੱਚ ਯਾਦ ਰਹੋ ਤੇ ਕਦੇ ਵੀ ਮੇਰੇ ਤੋਂ ਵਿਸਰੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।